Waheguru Ji Ka Khalsa, Waheguru Ji Ki Fateh. Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬਾਬਾ ਨੰਦ ਸਿੰਘ ਜੀ ਹਰੇਕ ਦੀ ਸੇਵਾ ਪ੍ਰਵਾਨ ਨਹੀਂ ਸਨ ਕਰਦੇ, ਖਾਸ ਕਰਕੇ ਜਦੋਂ ਸੇਵਾ ਕਰਨ ਵਾਲਾ ਹਉਮੈ ਵਿੱਚ ਵਰਤਦਾ ਹੋਵੇ, ਉਸ ਦੀ ਕਮਾਈ ਸੁੱਚੀ ਨਾ ਹੋਵੇ, ਉਸਨੇ ਬਾਬਾ ਜੀ ਦੀ ਮਰਿਆਦਾ ਅਨੁਸਾਰ ਵਸਤੂ ਤਿਆਰ ਨਾ ਕੀਤੀ ਹੋਵੇ, ਸੇਵਾ ਕਰਨ ਲਈ ਆਗਿਆ ਨਾ ਲਈ ਹੋਵੇ, ਉਸ ਦੀ ਐਸੀ ਮਨੋਕਾਮਨਾ ਹੋਵੇ ਜੋ ਪੂਰੀ ਹੋਣ ਵਾਲੀ ਨਾ ਹੋਵੇ, ਉਹ ਕੇਵਲ ਵੇਖਾ ਵੇਖੀ ਬਿਨਾਂ ਸ਼ਰਤਾਂ ਤੇ ਸੇਵਾ ਕਰਨੀ ਚਾਹੁੰਦਾ ਹੋਵੇ, ਉਸ ਨੂੰ ਬਾਬਾ ਜੀ ਨੇੜੇ ਨਹੀਂ ਸਨ ਛੂਹਣ ਦਿੰਦੇ। ਬਾਬਾ ਜੀ ਦਾ ਇਹ ਅਸੂਲ ਸੀ, ਨਾ ਉਹ ਕਿਸੇ ਨੂੰ ਵਸਤੂ ਮੁਫਤ ਦਿੰਦੇ ਸਨ ਅਤੇ ਨਾ ਕਿਸੇ ਤੋਂ ਸੇਵਾ ਮੁਫਤ ਲੈਂਦੇ ਸਨ। ਜਿਹੋ ਜਿਹਾ ਕੰਮ, ਜਿਹੋ ਜਿਹੀ ਸਮਰੱਥਾ, ਉਹੋ ਜਿਹਾ ਮੁੱਲ ਲੈਂਦੇ ਸਨ। ਭਾਵ ਕਿਸੇ ਨਾ ਕਿਸੇ ਰੂਪ ਵਿੱਚ ਉਸ ਦੀ ਕੀਮਤ ਪੂਰੀ ਤੋਂ ਵੀ ਵੱਧ ਚੁਕਾ ਦਿੰਦੇ ਸਨ। ਜੇ ਕਿਸੇ ਤੇ ਬਾਹਰੋਂ ਐਵੇਂ ਕਿਰਪਾਲਤਾ ਹੋਈ ਵੀ ਹੈ ਤਾਂ ਉਹ ਉਸ ਦੇ ਪੂਰਬਲੇ ਕਰਮਾਂ ਕਰਕੇ ਹੋਈ ਹੋਵੇਗੀ। ਇਸ ਲਈ ਇਹ ਉਹਨਾਂ ਦੀ ਆਪਣੀ ਰਜ਼ਾ ਸੀ ਕਿ ਇਸ ਤਰ੍ਹਾਂ ਲਈ ਹੋਈ ਵਸਤੂ ਨੂੰ ਕਿਸ ਤਰ੍ਹਾਂ ਵਰਤਦੇ, ਰੱਖਦੇ, ਸੁੱਟਦੇ, ਸਾੜਦੇ ਜਾਂ ਰੋੜ੍ਹਦੇ ਸਨ। ਸਾਡੀ ਅੱਜ ਦੀ ਮਾਈ ਫਤੋ ਦੀ ਸਾਖੀ, ਜਿਸ ਨੇ ਆਪਣੀ ਸੇਵਾ ਨੂੰ ਕਿਸ ਤਰ੍ਹਾਂ ਪ੍ਰਵਾਨ ਕਰਵਾਇਆ ਅਤੇ ਬਾਬਾ ਜੀ ਦੀ ਪਰਖ ਵੀ ਕਰਨੀ ਚਾਹੀ। ਬਾਬਾ ਜੀ ਨੇ ਕਿਸ ਤਰ੍ਹਾਂ ਉਸ ਦੀ ਪਰਖ ਦਾ ਜਵਾਬ ਦਿੱਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਗੇ ਸ਼ਹਿਰ ਵਿੱਚ ਇੱਕ ਮਾਈ ਫਤੋ ਰਹਿੰਦੀ ਸੀ। ਉਹ ਬਲਦਾਂ ਜਾਂ ਮਹੀਆਂ ਕਰਕੇ ਮਸ਼ਹੂਰ ਸੀ, ਕਿਉਂਕਿ ਉਸਦੇ ਕੋਲ 100 ਕੁ ਮਾਹ ਜ਼ਮੀਨ ਸੀ ਅਤੇ ਚੰਗੇ ਪਸ਼ੂ ਡੰਗਰ ਰੱਖੇ ਹੋਏ ਸਨ, ਜਿਸ ਕਰਕੇ ਉਸ ਦੀ ਅੱਲ ਹੀ ਪੈ ਗਈ ਸੀ, ਬਲਦਾਂ ਮਹੀਆਂ ਵਾਲੀ ਮਾਈ ਫਤੋ। ਬਾਬਾ ਜੀ ਨਾਨਕਸਰ ਕਲੇਰੀ ਬਿਰਾਜਮਾਨ ਸਨ ਅਤੇ ਸੰਗਤਾਂ ਦੂਰੋਂ ਨੇੜਿਓਂ ਆ ਕੇ ਲਾਹਾ ਖੱਟਦੀਆਂ ਸਨ। ਮਾਈ ਫਤੋ ਨੇ ਇੱਕ ਚੰਗਾ ਕੀਮਤੀ ਕੱਪੜਾ ਬਾਬਾ ਜੀ ਦੇ ਚੋਲੇ ਵਾਸਤੇ ਲਿਆਂਦਾ ਅਤੇ ਲਿਆ ਕੇ ਬਾਬਾ ਜੀ ਅੱਗੇ ਭੇਟਾ ਕੀਤਾ। ਬਾਬਾ ਜੀ ਨੇ ਪੁੱਛਿਆ, ਮਾਈ ਕੀ ਹੈ? ਤਾਂ ਮਾਈ ਨੇ ਕਿਹਾ, ਚੋਲੇ ਦਾ ਕੱਪੜਾ। ਬਾਬਾ ਜੀ ਨੇ ਕਿਹਾ, ਕਿਸ ਵਾਸਤੇ? ਤਾਂ ਮਾਈ ਕਹਿਣ ਲੱਗੀ, ਤੁਹਾਡੇ ਵਾਸਤੇ। ਬਾਬਾ ਜੀ ਨੇ ਕਿਹਾ, ਸਾਡਾ ਤਾਂ ਚੋਲਾ ਪਾਇਆ ਹੋਇਆ ਹੈ, ਜਦੋਂ ਪਾਟ ਜਾਵੇਗਾ ਤਾਂ ਦੇਖ ਲਵਾਂਗੇ। ਇਹ ਕਹਿ ਕੇ ਉਹਨਾਂ ਨੇ ਚੋਲੇ ਦਾ ਕੱਪੜਾ ਮਾਈ ਨੂੰ ਵਾਪਸ ਚੁਕਾ ਦਿੱਤਾ। ਮਾਈ ਰੋ ਪਈ, ਗਰੀਬ ਨਿਵਾਜ, ਮੈਂ ਏਡੀ ਆਸ ਰੱਖ ਕੇ ਆਈ ਸਾਂ, ਤੁਸੀਂ ਮੇਰੀ ਭੇਟਾ ਪ੍ਰਵਾਨ ਹੀ ਨਹੀਂ ਕੀਤੀ। ਇਹ ਨਿਮਰਤਾ ਦੀ ਬੇਨਤੀ ਸੁਣ ਕੇ ਬਾਬਾ ਜੀ ਕਹਿਣ ਲੱਗੇ, ਜੇ ਤੂੰ ਜ਼ਰੂਰ ਹੀ ਸਾਨੂੰ ਚੋਲਾ ਪਵਾਉਣਾ ਹੈ ਤਾਂ ਜ਼ਮੀਨ ਵਾਹੁੰਦਿਆਂ ਹੋਇਆਂ, ਕਪਾਹ ਬੀਜਦਿਆਂ ਹੋਇਆਂ, ਪਾਣੀ ਦਿੰਦਿਆਂ ਹੋਇਆਂ, ਗੋਡੀ ਕਰਦਿਆਂ ਹੋਇਆਂ, ਕਪਾਹ ਚੁਗਦਿਆਂ, ਵੇਲਦਿਆਂ, ਸੂਤ ਕੱਤਦਿਆਂ, ਕੱਪੜਾ ਬੁਣਦਿਆਂ, ਰੱਬ ਦਾ ਨਾਮ ਲੈਂਦੀ ਰਹੇ। ਜੋ ਵੀ ਇਹਨਾਂ ਵਿੱਚੋਂ ਕੰਮ ਕਰੇ, ਇਸ ਤਰ੍ਹਾਂ ਬਣੇ ਕੱਪੜੇ ਦਾ ਚੋਲਾ ਅਸੀਂ ਪਾ ਲਵਾਂਗੇ। ਮਾਈ ਬੜੇ ਹੱਠ ਵਾਲੀ ਸੀ। ਉਸਨੇ ਇਸੇ ਤਰ੍ਹਾਂ ਹੀ ਸਾਰੀਆਂ ਸ਼ਰਤਾਂ ਪੂਰੀਆਂ ਕੀਤੀਆਂ ਅਤੇ ਜਦੋਂ ਚੋਲਾ ਬਣਾ ਲਿਆ ਤਾਂ ਉਸਨੇ ਕੁਝ ਹਿੱਸਾ ਘਰ ਰੱਖ ਦਿੱਤਾ ਅਤੇ ਬਾਕੀ ਦਾ ਚੋਲਾ ਸੀ ਕੇ ਲੈ ਆਈ। ਉਸਨੇ ਆਪਣੇ ਮਨ ਵਿੱਚ ਇਹ ਫੁਰਨਾ ਬਣਾ ਕੇ ਰੱਖਿਆ ਸੀ ਕਿ ਜੇ ਬਾਬਾ ਜੀ ਕਹਿਣਗੇ ਜੋ ਘਰ ਰੱਖਿਆ ਹੈ ਉਹ ਵੀ ਲਿਆ ਦੇ, ਜੋ ਸਾਡੇ ਨਾਂ ਦਾ ਬਣਾਇਆ ਈ, ਤਾਂ ਮੈਂ ਉਹਨਾਂ ਨੂੰ ਦੇ ਦੇਵਾਂਗੀ, ਨਹੀਂ ਤੇ ਸਾਰਾ ਮੋੜ ਲਿਆਵਾਂਗੀ। ਇਸ ਤਰ੍ਹਾਂ ਉਹ ਚੋਲਾ ਲੈ ਕੇ ਗਈ ਅਤੇ ਸੰਗਤ ਵਿੱਚ ਪਿੱਛੇ ਹਟ ਕੇ ਥੋੜ੍ਹਾ ਬੈਠੀ ਰਹੀ। ਦਿਲ ਵਿੱਚ ਸੋਚਦੀ ਰਹੀ ਕਿ ਜਦੋਂ ਬਾਬਾ ਜੀ ਸੇਵਕ ਨੂੰ ਉੱਠਣ ਦਾ ਇਸ਼ਾਰਾ ਕਰਨਗੇ ਤਾਂ ਮੈਂ ਕਹੂੰਗੀ, ਪਰ ਜੇਕਰ ਜੋ ਚੋਲਾ ਮੈਂ ਉਹਨਾਂ ਦਾ ਘਰ ਰੱਖ ਕੇ ਆਈ ਹਾਂ ਬਾਬਾ ਜੀ ਨੇ ਉਹ ਨਾ ਮੰਗਿਆ ਤਾਂ ਮੈਂ ਕਹਿ ਦੇਵਾਂਗੀ ਇਹ ਚੋਲਾ ਵੀ ਰਹਿਣ ਦਿਓ, ਮੈਂ ਇੰਨੇ ਹੱਠ ਨਾਲ ਬਣਾਇਆ ਹੈ ਅਤੇ ਤੁਸੀਂ ਇੰਨਾ ਵੀ ਨਹੀਂ ਪੁੱਛਿਆ। ਕੁਝ ਚਿਰ ਪਿੱਛੋਂ ਬਾਬਾ ਜੀ ਨੇ ਬਚਨ ਕੀਤਾ, ਮਾਈ ਤੂੰ ਭਾਗਾਂ ਵਾਲੀ ਹੈ, ਤੂੰ ਚੰਗੀ ਸੇਵਾ ਕੀਤੀ ਹੈ, ਪਰ ਇਮਤਿਹਾਨ ਨਹੀਂ ਲਈਦਾ। ਚੋਲਾ ਤਾਂ ਤੂੰ ਦੇ ਦਿੱਤਾ ਹੈ, ਪਰ ਹੁਣ ਦਸਤਾਰ ਲਈ ਕਿਸੇ ਹੋਰ ਨੂੰ ਆਖਾਂਗੇ, ਜਿਹੜਾ ਬਾਕੀ ਕੱਪੜਾ ਘਰ ਰੱਖ ਆਈ ਹੈ ਉਹ ਵੀ ਲਿਆ ਦੇਵੀਂ। ਅੰਤਰਜਾਮਤਾ ਦਾ ਇਹ ਮਨ ਕਲਪਿਤ ਕਰਿਸ਼ਮਾ ਵੇਖ ਕੇ ਮਾਈ ਬਾਬਾ ਜੀ ਦੇ ਚਰਨਾਂ ਤੇ ਡਿੱਗ ਪਈ ਅਤੇ ਬੇਨਤੀ ਕੀਤੀ, ਪਾਤਸ਼ਾਹੋ, ਮੇਰੇ ਮਨ ਵਿੱਚ ਫੁਰਨਾ ਬਣ ਗਿਆ ਸੀ, ਪਰ ਮੈਨੂੰ ਹੁਣ ਮਾਫੀ ਦਿਓ। ਅਤੇ ਉਸਨੇ ਜਾ ਕੇ ਬਾਕੀ ਦਾ ਕੱਪੜਾ ਵੀ ਬਾਬਾ ਜੀ ਦੇ ਲਿਆ ਚਰਨਾਂ ਵਿੱਚ ਪੇਸ਼ ਕੀਤਾ। ਇਸ ਤਰ੍ਹਾਂ ਦੇ ਸਨ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜੋ ਸੱਚਮੁੱਚ ਪ੍ਰੇਮ ਅਤੇ ਸ਼ਰਧਾ ਪਿਆਰ ਦੇ ਭੁੱਖੇ ਸਨ, ਵਸਤੂਆਂ ਦੇ ਨਹੀਂ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸੇਈ, ਹੋ ਟੁਟੇਡੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।